ਸ਼ਰਮਾ ਜੀ, ਖਬਰਾਂ ਦੇ ਵੱਲ ਆਈਏ ਤੇ ਸ਼ੁਰੂਆਤ ਕਰੀਏ ਪੰਜਾਬ ਸਰਕਾਰ ਤੋਂ ਸਿੱਖਿਆ ਕ੍ਰਾਂਤੀ, ਜਿਹਦੇ ਉੱਤੇ ਆਪਾਂ ਬੜੀ ਡਿਟੇਲ ਦੇ ਨਾਲ ਚਰਚਾ ਵੀ ਕਰਦੇ ਰਹੇ ਹਾਂ ਤੇ ਉਹਦੀ ਜਿਹੜਾ ਫੇਲੀਅਰ ਆ, ਉਹਦਾ ਜਿਹੜਾ ਕਹਿ ਲਈਏ ਕਿ ਇੱਕ ਤਰੀਕੇ ਨਾਲ ਨਾਕਾਮਯਾਬੀ ਆ, ਉਹ ਸਾਰਿਆਂ ਦੇ ਸਾਹਮਣੇ ਹੈ। ਉਹ ਪਹਿਲਾਂ ਨਾ ਆਪਾਂ ਪੁਰਾਣੇ ਸਮੇਂ ਦੇ ਵਿੱਚ ਪੋਸਟਰ ਪੜ੍ਹਦੇ ਹੁੰਦੇ ਸੀ ਵੀ ਜੇ ਕਿਸੇ ਫਿਲਮ ਦੀ ਕਾਮਯਾਬੀ ਹੋ ਜਾਂਦੀ ਸੀ ਨਾ, ਉਹ ਕਹਿੰਦੇ ਕਿ ਫਲਾਂ ਫਿਲਮ ਦੀ ਅਪਾਰ ਸਫਲਤਾ ਤੋਂ ਬਾਅਦ ਹੁਣ ਫਲਾਨਾ ਨਿਰਦੇਸ਼ਕ ਜਾਂ ਫਲਾਨਾ ਨਿਰਮਾਤਾ ਲੈ ਕੇ ਆ ਰਿਹਾ ਆਹ ਫਿਲਮ। ਹੁਣ ਕਹਿੰਦੇ ਕਿ ਸਿੱਖਿਆ ਕ੍ਰਾਂਤੀ ਦੀ ਅਪਾਰ ਸਫਲਤਾ ਤੋਂ ਬਾਅਦ ਜਿਹੜੀ ਕਿ ਇਹ ਦੱਸ ਰਹੇ ਨੇ, ਹੁਣ ਕੋਈ ਛੱਪੜ ਕ੍ਰਾਂਤੀ ਲੈ ਕੇ ਆ ਰਹੇ ਨੇ ਜੀ।
ਪ੍ਰਵੀਨ ਜੀ, ਵੈਸੇ ਸਿੱਖਿਆ ਕ੍ਰਾਂਤੀ ਹਜੇ ਵੀ ਚੱਲੀ ਜਾਂਦੀ ਹੈ। ਉਹ ਕਈ ਜਿਵੇਂ ਹੁੰਦਾ ਨਾ ਕਿ ਛੋਟੇ ਕਸਬੇ ਵਾਲਾ ਸਿਨੇਮਾ ਹੁੰਦਾ, ਫਿਰ ਉੱਥੇ ਟਿਕਟ ਸਸਤੀ ਹੁੰਦੀ ਹੈ, ਫਿਰ ਉਹ ਲੰਬੀ ਦੇਰ ਤੱਕ ਚੱਲੀ ਜਾਂਦੀ ਹੈ ਉੱਥੇ ਫਿਲਮ।
ਹਾਂਜੀ ਹਾਂਜੀ।
ਤੋ ਉਵੇਂ ਚੱਲ ਰਿਹਾ ਕੰਮ ਹਜੇ ਵੀ। ਐਮ ਐਲ ਏ ਨੂੰ ਭੱਜਣਾ ਪੈ ਰਿਹਾ, ਕਿਤੇ ਮਾਫੀ ਮੰਗਣੀ ਪੈ ਰਹੀ ਹੈ, ਕਿਤੇ ਪਿਛਲੀ ਕੰਧ ਭੰਨਣੀ ਪੈ ਰਹੀ ਹੈ, ਹੈ ਨਾ, ਬਹੁਤ ਕੁਝ ਹੋ ਰਿਹਾ ਹਜੇ ਵੀ, ਉਹ ਵਰਤਾਰਾ ਬਿਲਕੁਲ ਚੱਲ ਰਿਹਾ।
ਹੂੰ।
ਪਰ ਜਿਹੜਾ ਸਵਾਲ ਤੁਸੀਂ ਛੱਪੜ ਕ੍ਰਾਂਤੀ ਨੂੰ ਲੈ ਕੇ ਕੀਤਾ, ਮੈਂ ਇਹਦੇ ਵਿੱਚੋਂ ਆਸ ਦੇਖਦਾ ਇੱਕ
ਜੀ ਜੀ।
ਕਿ ਰੱਬ ਕਰੇ ਕਿ ਸ਼ਾਇਦ ਇਹਨਾਂ ਦੀ ਇਹ ਯੋਜਨਾ ਪੰਜਾਬ ਦੇ ਹਿੱਤ 'ਚ ਸਾਬਤ ਹੋ ਜਾਵੇ, ਜਿਹਦੀ ਉਮੀਦ ਪਰ ਮੈਨੂੰ ਬਹੁਤ ਘੱਟ ਹੈ, ਪਰ ਉਹਦੇ ਬਾਵਜੂਦ ਵੀ ਮੈਂ ਆਸ ਰੱਖ ਕੇ ਖਬਰ ਦੀ ਚਰਚਾ ਕਰ ਰਿਹਾ।
ਹੂੰ ਹੂੰ। ਜੀ।
ਇਹ ਕਹਿੰਦੇ ਕਿ ਪੰਦਰਾਂ ਹਜ਼ਾਰ ਦੇ ਕਰੀਬ ਪੰਜਾਬ ਦੇ ਛੱਪੜਾਂ ਦਾ ਅਸੀਂ ਨਵੀਨੀਕਰਨ ਕਹਿ ਲਈਏ, ਜਾਂ ਉਹ ਇਹ ਕਹਿੰਦੇ ਨੇ ਕਿ ਪੇਂਡੂ ਮੁੜ ਮਤਲਬ ਕਿ ਉਹਦੀ ਹੈ ਨਾ ਪੁਨਰ ਸਰਜੀਤੀ ਅਸੀਂ ਕਰਨੀ ਹੈ ਉਹਨਾਂ ਦੇ ਛੱਪੜਾਂ ਦੀ, ਟੋਭਿਆਂ ਦੀ, ਹੈ ਨਾ, ਤਲਾਵਾਂ ਦੀ। ਸੋ ਉਸ ਤਹਿਤ ਅਸੀਂ ਇਹ ਯੋਜਨਾ ਲੈ ਕੇ ਆਏ ਔਰ ਪੰਤਾਲੀ ਸੌ ਤਿਹੱਤਰ, ਚਾਰ ਹਜ਼ਾਰ ਪੰਜ ਸੌ ਤਿਹੱਤਰ ਕਰੋੜ ਦਾ ਇਹ ਪ੍ਰੋਜੈਕਟ ਹੈ।
ਜੀ। ਹੂੰ ਹੂੰ।
ਹੁਣ ਮੈਂ ਪੰਜਾਬ 'ਚ ਦੇਖਦਾ ਕਿ ਬਾਰਾਂ ਹਜ਼ਾਰ ਤੋਂ ਵੱਧ ਪਿੰਡ ਨੇ ਸਾਡੇ, ਤੇ ਹਰ ਪਿੰਡ 'ਚ ਔਸਤਨ ਇੱਕ ਛੱਪੜ ਤਾਂ ਆਪਣੇ ਹੁੰਦਾ, ਇੱਕ ਟੋਭਾ ਤਾਂ ਹੁੰਦਾ, ਤੇ ਕਈ ਪਿੰਡ ਬੜੇ ਨੇ ਉੱਥੇ ਦੋ ਦੋ ਤਿੰਨ ਤਿੰਨ ਵੀ ਹੋਣਗੇ।
ਹੂੰ। ਹਾਂ। ਹੂੰ।
ਸੋ ਪਰ ਕੋਰੀ ਸਚਾਈ, ਸਿੱਧੀ ਸਚਾਈ ਇਹ ਹੈ ਕਿ ਬਹੁ ਗਿਣਤੀ ਪਿੰਡਾਂ ਦੇ ਵਿੱਚ ਹੁਣ ਛੱਪੜ ਟੋਭੇ ਪੂਰ ਦਿੱਤੇ ਗਏ ਨੇ
ਹੂੰ। ਕਬਜ਼ੇ ਹੋ ਗਏ।
ਤੇ ਉਹਨਾਂ ਦੇ ਉੱਤੇ ਫਿਰ ਪਲਾਟ ਵੀ ਘੱਟ ਹੋ ਗਏ, ਕਿਤੇ ਪਾਰਕ ਬਣ ਗਿਆ, ਕਿਤੇ ਕੁਛ ਬਣ ਗਿਆ, ਬਹੁਤ ਕੁਛ ਹੋ ਗਿਆ।
ਹੂੰ।
ਹੁਣ ਜਿਹੜੇ ਪੰਦਰਾਂ ਹਜ਼ਾਰ ਦੀ ਗੱਲ ਕਰਦੇ ਨੇ, ਕੀ ਇਹ ਹਕੀਕਤ 'ਚ ਪੰਦਰਾਂ ਹਜ਼ਾਰ ਹੀ ਹੋਣਗੇ ਜਾਂ ਪੰਜ ਸੱਤ ਸੌ ਦਾ ਕਰਕੇ ਖਰਚਾ ਪੰਦਰਾਂ ਹਜ਼ਾਰ ਦਾ ਪਾਉਣਾ
ਹੂੰ, ਹੂੰ, ਹੂੰ। ਹੂੰ।
ਆ? ਹੁਣ ਇਹਨਾਂ ਦੀ ਕੁਝ ਵੀਡੀਓ ਸਾਹਮਣੇ ਆ ਰਹੀਆਂ ਨੇ ਦਿੱਲੀ ਦੇ, ਜਿਨ੍ਹਾਂ ਨੂੰ ਕਹਿੰਦੇ ਸੀ ਸਰਕਾਰੀ ਸਕੂਲਾਂ 'ਚ ਅਸੀਂ ਸਵਿਮਿੰਗ ਪੂਲ ਬਣਾਏ ਨੇ, ਉੱਥੇ ਉਹ ਪਲਾਸਟਿਕ ਦੀਆਂ ਉਹ ਲਾਤੀਆਂ ਅੰਦਰ ਟਾਈਲਾਂ ਦੀ ਥਾਂ ਦੇ ਉੱਤੇ ਸ਼ੀਟਾਂ ਲਾਈਆਂ ਹੋਈਆਂ ਨੇ ਅੰਦਰ ਸਵਿਮਿੰਗ ਪੂਲ ਨੂੰ ਕਹੇ, ਜਿਹਨੂੰ ਸਵਿਮਿੰਗ ਪੂਲ ਕਹਿੰਦੇ ਆ।
ਹਾਂਜੀ। ਹੂੰ, ਹੂੰ।
ਸੋ ਫੜੀਆਂ ਜਾ ਰਹੀਆਂ, ਇਹਨਾਂ ਨੂੰ ਦਿਖ ਰਿਹਾ ਉਹ ਰੰਗ ਸਾਰਾ, ਹੈ ਨਾ।
ਹੂੰ। ਹੂੰ।
ਸੋ ਇਸ ਲਈ ਇੱਥੇ ਸਵਾਲ ਇਹ ਖੜਾ ਕਿ ਕਿਤੇ ਇਹ ਨਾ ਹੋਵੇ ਕਿ ਬਾਅਦ ਚੋਂ ਲੱਭਣ ਇਹਨਾਂ ਨੂੰ ਪੰਜ ਸੱਤ ਸੌ, ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਤੱਕ ਵੀ, ਤੇ ਬਾਕੀ ਦਾ ਕੀ ਹੋਊਗਾ? ਜਾਂ ਇਹ ਇੱਥੇ ਕਬਜ਼ੇ ਛਡਾਉਣਗੇ, ਖਾਲੀ ਕਰਾਉਣਗੇ, ਬੁਲਡੋਜ਼ਰ ਚਲਾਉਣਗੇ, ਫਿਰ ਪੰਦਰਾਂ ਹਜ਼ਾਰ ਪੂਰੇ ਕਰਕੇ ਦੇਣਗੇ।
ਹੂੰ।
ਚਲੋ ਹੁਣ ਇਹਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਇਹ ਛੱਪੜ ਦੀ ਪੁਨਰ ਸਰਜੀਤੀ ਘੱਟ ਆ,
ਹੂੰ।
ਸੰਤ ਬਲਬੀਰ ਸਿੰਘ ਸੀਂਚੇਵਾਲ ਦੇ ਮੋਢੇ ਤੇ ਬੰਦੂਕ ਚਲਾਉਣੀ ਵੱਧ ਕੰਮ ਹੈ,
ਉਹ ਅੱਛਾ।
ਕਿਉਂਕਿ ਇਹ ਹੁਣ ਇਹ ਕਹਿ ਰਹੇ ਨੇ ਕਿ ਅਸੀਂ ਪਿੰਡਾਂ ਦੇ ਛੱਪੜਾਂ ਟੋਬਿਆਂ ਦੀ ਪੁਨਰ ਸੁਰਜੀਤੀ ਕਰਦਿਆਂ ਹੋਇਆਂ ਉਸ ਦੇ ਅੰਦਰ ਅਸੀਂ ਸੀਂਚੇਵਾਲ ਮਾਡਲ ਲੈ ਕੇ ਆ ਰਹੇ ਹਾਂ।
ਹੂੰ।
ਹੁਣ ਜੇ ਸੀਂਚੇਵਾਲ ਮਾਡਲ ਆਊਗਾ ਬਾਈ, ਫਿਰ ਪਾਈਪਾਂ ਵੀ ਆਉਣਗੀਆਂ, ਫਿਰ ਰੇਤਾ ਬਜਰੀ ਵੀ ਆਊਗਾ, ਤੇ ਫਿਰ ਮੈਨੂੰ ਨਹੀਂ ਪਤਾ ਕਿ ਸਰਪੰਚ ਇਕੱਲੇ 'ਚ ਇੰਨਾ ਦਮ ਹੁੰਦਾ ਕਿ ਉਹ ਇਕੱਲਾ ਛਕ ਜੂਗਾ ਕੁਛ, ਹੈ ਨਾ।
ਹਾਂਜੀ। ਹੂੰ। ਹੂੰ।
ਫਿਰ ਤਾਂ ਇੱਥੇ ਪੰਚਾਇਤ ਅਫਸਰਾਂ ਤੇ ਵੀ ਕੰਮ ਹੋਊਗਾ, ਔਰ ਪੰਚਾਇਤ ਅਫਸਰ ਆਪਣੇ ਲਈ ਕਿੰਨਾ ਕੁ ਸਮੇਟ ਲੂਗਾ, ਫਿਰ ਤਾਂ ਮੰਤਰੀ ਸੰਤਰੀ ਤੱਕ ਵੀ ਸਵਾਲ ਜਾਊਗਾ।
ਹੂੰ।
ਕੀ ਇਹ ਇਮਾਨਦਾਰੀ ਨਾਲ ਕੰਮ ਹੋਣ ਵਾਲੀ ਪਹਿਲ ਕਦਮੀ ਹੈ ਜਾਂ ਇਹ ਪਹਿਲਾਂ ਤੋਂ ਹੀ?
ਹੂੰ।
ਕਿਉਂਕਿ ਜਿਹੜੀ ਇਹ ਸਰਕਾਰ ਬਦਲਣ ਨਾਲ ਸਿਸਟਮ ਨਹੀਂ ਬਦਲਦਾ ਥੱਲੇ ਵਾਲਾ। ਮੈਂ ਕਹਿੰਦਾ ਮੰਤਰੀ ਇਮਾਨਦਾਰ ਹੋਊਗਾ, ਮੈਂ ਕਹਿੰਦਾ ਪਿਛਲਿਆਂ ਮੰਤਰੀਆਂ ਨਾਲੋਂ ਇਹ ਮੰਤਰੀ ਵਧੀਆ ਇਮਾਨਦਾਰ ਹੋਊਗਾ, ਪਰ ਥੱਲੇ ਵਾਲਾ ਢਾਂਚਾ ਜਿਹੜਾ ਉਹ ਗਰਕ ਗਿਆ, ਉਹ ਉਹਨੂੰ ਕਿਵੇਂ ਠੀਕ ਕਰੋਗੇ?
ਹੂੰ, ਸਹੀ ਗੱਲ ਆ। ਹੂੰ, ਹੂੰ। ਹੂੰ। ਹੂੰ।
ਉਹ ਕਈ ਵਾਰ ਇਮਾਨਦਾਰ ਅਫਸਰ ਨੂੰ ਵੀ, ਇਮਾਨਦਾਰ ਲੀਡਰ ਨੂੰ ਵੀ ਚਾਟ ਲਾ ਲੈਂਦੇ ਕਿ ਜਨਾਬ ਇੰਨਾ ਮਿਲਣਾ, ਤੇ ਉਹ ਇੰਨਾ ਮਿਲਣਾ, ਫਿਰ ਬੰਦਾ ਹਿਸਾਬ ਹੀ ਲਾਉਂਦਾ ਰਹਿੰਦਾ ਕਿ ਇੱਕ ਪਿੰਡ 'ਚ ਇੰਨਾ ਤਾਂ ਦਸ ਪਿੰਡਾਂ 'ਚ ਇੰਨਾ, ਮੈਂ ਤਾਂ ਪੂਰੇ ਪੰਜਾਬ ਦਾ ਮੰਤਰੀ ਹਾਂ, ਮੇਰਾ ਤਾਂ ਇੰਨਾ।
ਨਾ ਸੀ। ਹੂੰ।
ਇਹ ਫਿਰ ਗੁਣਾ ਘਟਾਈ ਖਾ ਲੈਂਦਾ ਸਾਨੂੰ ਤਾਂ।
ਸਹੀ ਗੱਲ।
ਸੋ ਇੱਥੇ ਅੱਧਾ ਪੰਜਾਬ ਅੱਜ ਦੀ ਤਰੀਕ 'ਚ, ਅੱਧੇ ਤੋਂ ਵੱਧ ਪੰਜਾਬ ਇਹੀ ਹਿਸਾਬ ਲਾਉਂਦਾ ਰੋਜ਼ ਰਾਤ ਨੂੰ। ਉਹ ਇਹ ਨਹੀਂ ਹਿਸਾਬ ਲਾਉਂਦਾ ਕਿ ਮੇਰਾ ਜਵਾਕ ਗਿਆਰਾਂ ਘੰਟੇ ਦੀ ਕਿਵੇਂ ਉੱਥੇ ਕੈਨੇਡਾ ਅਮਰੀਕਾ 'ਚ ਨਾਈਟ ਸ਼ਿਫਟ ਕਰ ਰਿਹਾ, ਕਿਵੇਂ, ਉਹ ਇਹੀ ਹਿਸਾਬ ਲਾਉਂਦਾ ਕਿ ਲੈ ਇੰਨੇ ਬਣਾ ਲਏ ਆਪਣੇ ਨਿਆਣੇ ਨੇ ਹੁਣੇ ਅੱਜ ਰਾਤ ਨੂੰ।
ਹੂੰ।
ਉਹ ਡਾਲਰਾਂ ਨੂੰ ਇੰਡੀਆ ਵਾਲੀ ਕਰੰਸੀ 'ਚ ਗੁਣਾ ਕਰ ਕਰਕੇ ਦੇਖੀ ਜਾਂਦਾ।
ਹੂੰ। ਗੁਣਾ ਕਰਕੇ ਦੇਖੀ ਜਾਂਦਾ।
ਉਹੀ ਹਾਲ ਇਹ ਰਿਸ਼ਵਤਖੋਰੀ ਵਾਲਿਆਂ ਦਾ ਹੋ ਗਿਆ ਕਿ ਗੁਣਾ ਕਰਕੇ ਹਿਸਾਬ ਲਾਉਂਦੇ ਰਹਿੰਦੇ ਨੇ ਕਿ ਇੰਨੇ ਬਣ ਗਏ। ਸੋ ਉਹਦੇ ਵਿੱਚੋਂ ਮੈਨੂੰ ਫਿਕਰ ਆ। ਸੋ ਪਰ ਕੁੱਲ ਮਿਲਾ ਕੇ ਇਹਨਾਂ ਨੇ ਦਮ ਭਰਿਆ ਕਿ ਅਸੀਂ ਪਿੰਡਾਂ 'ਚ ਸਿੰਚਲ ਮਾਡਲ ਨੂੰ ਲੈ ਕੇ ਆਵਾਂਗੇ ਔਰ ਉਹਦੇ ਰਾਹੀਂ ਇਹ ਛੱਪੜਾਂ ਦੇ ਅੰਦਰ, ਇਹਦਾ ਮਤਲਬ ਤਿੰਨ ਖੂਹ ਵਾਲਾ ਪ੍ਰੋਜੈਕਟ ਲੱਗੂਗਾ ਫਿਰ, ਕਿ ਪਹਿਲਾਂ ਗੰਦ ਇੱਕ ਖੂਹ 'ਚ ਆ ਰਿਹਾ, ਫਿਰ ਦੂਏ ਚੋਂ, ਫਿਰ ਤੀਏ ਚੋਂ, ਫਿਰ ਸਾਫ਼ ਹੋ ਕੇ ਜੋ ਇੰਨਾ ਕੁ ਸਾਫ਼ ਹੋਊਗਾ ਕਿ ਖੇਤਾਂ ਨੂੰ ਲੱਗ ਸਕੇ ਜੀ ਕਹਿੰਦੇ।
ਜੀ। ਹੂੰ। ਹੂੰ।
ਸੋ ਸਵਾਲ ਤਾਂ ਇਹ ਆ ਕਿ ਜਿਹੜੇ ਟੋਬੇ, ਜਿਹੜੇ ਛੱਪੜ, ਜਿਹੜੇ ਤਲਾਅ ਕਿਸੇ ਸਮੇਂ ਪਿੰਡਾਂ ਦੀ ਲਾਈਫ ਲਾਈਨ ਸੀ, ਉਹ ਤਬਾਹ ਕਿਹਨੇ ਕੀਤੇ ਨੇ?
ਹੂੰ। ਹੂੰ।
ਉਹਦੇ ਲਈ ਕੀ ਸਰਕਾਰਾਂ ਜ਼ਿੰਮੇਵਾਰ ਨੇ ਜਾਂ ਅਸੀਂ ਪਿੰਡ ਵਾਲੇ ਲੋਕ ਜ਼ਿੰਮੇਵਾਰ ਆ?
ਸਹੀ ਹੈ ਜੀ, ਸਹੀ ਹੈ।
ਇਹ ਸੋਚਣ ਦੀ ਲੋੜ ਹੈ। ਪ੍ਰਵੀਨ ਜੀ, ਮੇਰੇ ਆਪਣੀ ਹੱਡੀ ਹੰਡਾਈ ਹੈ ਕਿ ਸਾਡੇ ਨਾਲ ਦੇ ਸਾਥੀ, ਸਾਡੇ ਕੋਲ ਤਾਂ ਕੋਈ ਡੰਗਰ ਪਸ਼ੂ ਨਹੀਂ ਸੀਗਾ, ਜ਼ਮੀਨ ਜਾਇਦਾਦ ਨਹੀਂ ਆ, ਪਰ ਜਿਹੜੇ ਨਾਲ ਦੇ ਦੋਸਤਾਂ ਮਿੱਤਰਾਂ ਕੋਲ ਸੀ, ਸਾਡੇ ਗੁਰੂ ਘਰ ਦੇ ਸਾਹਮਣੇ ਟੋਭਾ ਹੈ ਹਸਪਤਾਲ ਦੇ ਨਾਲ, ਤੇ ਉੱਥੇ ਖਾਲ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੀ, ਤੇ ਉੱਥੇ ਬਾਹਰ ਖਾਲ 'ਚ ਪਸ਼ੂਆਂ ਨੇ ਸਵੇਰੇ ਜਾਣ ਲੱਗੇ, ਸ਼ਾਮ ਨੂੰ ਆਉਣ ਲੱਗੇ, ਜਾਂ ਜਿਹੜੇ ਨਹੀਂ ਖੇਤਾਂ ਨੂੰ ਲੈ ਕੇ ਜਾਂਦੇ ਦੁਪਹਿਰ ਨੂੰ ਖੋਲ ਕੇ ਲਿਆਉਂਦੇ ਸੀ, ਉੱਥੇ ਹੀ ਪਾਣੀ ਪਿਲਾਉਂਦੇ ਸੀ ਲਿਆ ਕੇ।
ਹੂੰ। ਹੂੰ, ਹੂੰ, ਹੂੰ। ਹੂੰ।
ਪਾਣੀ ਪੀਣ ਤੋਂ ਬਾਅਦ ਮੌਸਮ ਦੇ ਹਿਸਾਬ ਨਾਲ ਆਪਣੇ ਆਪ ਮੈਸਾਂ ਨੇ ਛੱਪੜ ਕੰਨੀ ਨੂੰ ਤੁਰ ਪੈਣਾ, ਆਪਣੇ ਆਪ ਟੋਭੇ 'ਚ ਉਤਰ ਜਾਣਾ, ਤੇ ਕਈ ਜਵਾਕ ਪੁੱਛਾਂ ਫੜ ਕੇ ਨਾਲ ਉਤਰ ਜਾਂਦੇ ਸੀ, ਉੱਪਰ ਬੈਠ ਕੇ ਚੜ੍ਹ ਜਾਂਦੇ ਸੀ ਨਾ ਮੈਸਾਂ ਦੇ।
ਜੀ, ਜੀ। ਹੂੰ।
ਸੋ ਉਹ ਉਸੇ ਤਰ੍ਹਾਂ ਕੱਪੜੇ ਲੀੜੇ ਧੋਣ ਲਈ ਵੀ, ਜਵਾਕਾਂ ਦੇ ਨਹਾਉਣ ਧੋਣ ਲਈ ਵੀ ਉਹ ਵਰਤੇ ਜਾਂਦੇ ਰਹੇ ਨੇ, ਉਹ ਮਤਲਬ ਗੰਦਾ ਪਾਣੀ ਨਹੀਂ ਹੁੰਦਾ ਸੀ ਉਹ।
ਹੂੰ। ਨਹੀਂ ਹੁੰਦਾ।
ਤੇ ਪਰ ਹੁਣ ਅਸੀਂ ਉੱਥੇ ਹੀ ਲਿਫਾਫੇ, ਉੱਥੇ ਹੀ ਕੂੜਾ, ਉਹਦੇ ਵਿੱਚ ਸੀਵਰੇਜ, ਉਹਦੇ ਵਿੱਚ ਗੰਦ ਦੁਕਾਨਾਂ ਦਾ ਸਾਰਾ ਕੁਛ, ਉਹ ਹੁਣ ਸੀਵਰੇਜ ਬਣ ਗਿਆ ਤੁਹਾਡਾ ਵੱਡਾ ਖੁੱਲ੍ਹਾ ਸੀਵਰੇਜ ਜਿਹਦਾ ਢੱਕਣ ਗਾਇਬ ਹੋਵੇ, ਸਮਝ ਲਓ।
ਹੂੰ। ਸਹੀ ਗੱਲ ਹੈ, ਸਹੀ ਹੈ, ਬਿਲਕੁਲ।
ਜਿਨ੍ਹਾਂ ਪਿੰਡਾਂ 'ਚ ਹੈਗੇ ਨੇ ਉਹ ਬਿਨਾਂ ਢੱਕਣ ਵਾਲਾ ਤੁਹਾਡਾ ਸੀਵਰੇਜ ਹੈ।
ਹੂੰ। ਸੀਵਰੇਜ ਹੈ, ਬਿਲਕੁਲ ਸਹੀ।
ਤੇ ਫਿਰ ਅਸੀਂ ਪਿੰਡ ਦੇ ਵਿੱਚ ਆਏ ਮੰਤਰੀ ਸੰਤਰੀ ਤੋਂ ਮੰਗਦੇ ਕੀ ਆ ਕਿ ਸਾਡੇ ਪਿੰਡ ਨੂੰ ਮੈਡੀਕਲ ਦੇ ਦਿਓ ਜੀ, ਵਧੀਆ ਕੋਈ ਸਹੂਲਤ, ਸਾਡੇ ਪਿੰਡ ਜੀ ਹਸਪਤਾਲ ਖੋਲ੍ਹ ਦਿਓ ਜੀ, ਡਾਕਟਰ ਨਹੀਂ ਹੈਗੇ ਜੀ, ਡਾਕਟਰ ਦੇ ਦਿਓ, ਦਵਾਈਆਂ ਦੀ ਦੁਕਾਨ ਜੀ ਵਧੀਆ ਚਾਹੀਦੀ ਹੈ ਜੀ, ਕੋਈ ਇੱਦਾਂ ਦਾ ਕੰਮ ਦੇ ਦਿਓ ਜੀ, ਕੁਛ ਇਹੋ ਜਿਹਾ ਕਰਾ ਦਿਓ ਜੀ।
ਹੂੰ। ਹੂੰ। ਸੱਦਾ ਕਿਹਨੇ ਦਿੱਤਾ ਦਵਾਈਆਂ?
ਸਵਾਲ ਇਹ ਹੈ ਕਿ ਇਹ ਬਿਮਾਰੀਆਂ ਸਹੇੜੀਆਂ ਕਿਹਨੇ?
ਸਹੀ ਗੱਲ।
ਜੇ ਅਸੀਂ ਉਹ ਸਫਾਈ ਵਾਲੀ ਪ੍ਰਕਿਰਿਆ ਮੰਗਦੇ ਕਿ ਜੀ ਆਹ ਇਹਦਾ ਕੰਮ ਕਰੋ ਜੀ ਕੋਈ, ਆਪਾਂ ਇੱਕ ਪਿੰਡ ਦੀ ਇੱਕ ਦਿਨ ਗੱਲ ਕਰਕੇ ਹਟੇ ਕਿ ਉਹਨੇ ਆਪਣਾ ਪਲਾਸਟਿਕ ਨੂੰ ਟਰੀਟਮੈਂਟ ਦਾ ਪਲਾਂਟ ਲਾ ਲਿਆ।
ਹੂੰ। ਹਾਂਜੀ, ਹਾਂਜੀ।
ਸੋ ਇਹੀ ਜਿਹੀ ਪਹਿਲ ਕਦਮੀ ਨਾ ਪਿੰਡਾਂ 'ਚ ਕਿਉਂ ਨਹੀਂ ਸਕਦੀ? ਸੋ ਕੀ ਇਹ ਪੰਦਰਾਂ ਹਜ਼ਾਰ ਪਿੰਡਾਂ ਦੇ ਵਿੱਚ ਪੰਤਾਲੀ ਸੌ ਤਿਹੱਤਰ ਕਰੋੜ ਨਾਲ ਇਹ ਗੰਦਗੀ ਤੋਂ ਹੋ ਜੂਗੀ?
ਹੂੰ। ਹੂੰ।
ਜੇ ਤਾਂ ਇਹ ਤੋਂ ਹੋ ਜੂਗੀ ਫਿਰ ਤਾਂ ਠੀਕ ਹੈ। ਜੇ ਇੱਥੇ ਵੀ ਸਿੱਖਿਆ ਕ੍ਰਾਂਤੀ ਵਾਲੇ ਪੱਥਰੇ ਲਾਉਣੇ ਆ ਸਿਰਫ, ਫਿਰ ਅਫਸੋਸ ਹੈ।
ਹੂੰ।
ਚਲੋ ਦੂਜਿਆਂ ਦਾ ਪਤਾ ਨਹੀਂ, ਅੱਜ ਫਤਿਹਗੜ੍ਹ ਸਾਹਿਬ ਤੋਂ ਮੰਤਰੀ ਸਾਹਿਬ ਨੇ ਸ਼ੁਰੂਆਤ ਕੀਤੀ ਹੈ, ਮੇਰੇ ਪਿੰਡ ਵੀ ਜਾ ਕੇ ਆਈ ਹੈ ਟੀਮ।
ਹੂੰ, ਹੂੰ।
ਇਸ ਜਿਹਦੇ ਟੋਬੇ ਦੀ ਆਪਾਂ ਗੱਲ ਕਰਦੇ ਹਾਂ, ਉਹ ਟੋਬੇ ਤੇ ਖੜ ਕੇ ਫੋਟੋਆਂ ਖਿਚਾ ਕੇ ਆਏ ਨੇ ਮੰਤਰੀ, ਹੈ ਨਾ।
ਠੀਕ ਹੈ ਜੀ।
ਸੋ ਉਹ ਦੇਖਦੇ ਹਾਂ ਜੀ ਹੁਣ ਮਤਲਬ ਕਿ ਪਿਛਲੀਆਂ ਸਰਕਾਰਾਂ ਤੋਂ ਵੀ ਉਹਨਾਂ ਦੇ ਕੁਝ ਕੰਮ ਹੁੰਦੇ ਆਏ ਨੇ, ਉਹਦਾ ਨਵੀਨੀਕਰਨ, ਕਦੇ ਉੱਥੇ ਮੱਛੀ ਵਾਲਾ ਉਹ ਖੁੱਲ੍ਹਣਾ ਜੀ, ਮੱਛੀ ਪਾਲਣ ਜਾਂ ਕਦੇ ਜੀ ਹੁਣ ਆਹ ਇੱਦਾਂ ਵਾਲਾ ਬਣਨਾ ਜੀ, ਉਹ ਪੱਕਾ ਕੱਚਾ ਜਿਹਾ ਹੋਇਆ ਪਿਆ। ਸੋ ਉਹਨੂੰ ਦੇਖਦੇ ਹਾਂ ਜੀ ਹੁਣ ਕਿਹਦਾ ਬੋਰਡ ਲਾ ਕੇ ਕੀ ਕਰਦੇ ਆ। ਪਰ ਜੇ ਪੰਜਾਬ ਦੇ ਪਿੰਡਾਂ ਦੇ ਛੱਪੜਾਂ ਨੂੰ ਮੁੜ ਸੁਰਜੀਤ ਕਰ ਦੇਣ
ਹੂੰ, ਹੂੰ।
ਤੇ ਬਕਾਇਦਾ ਤੌਰ ਤੇ ਮਤਲਬ ਜਿਹੜਾ ਘਰਾਂ ਦੇ ਸੀਵਰੇਜ ਦਾ ਉਹਦਾ ਕੋਈ ਵੱਖਰਾ ਪ੍ਰਬੰਧ ਕਰ ਦੇਣ, ਤਾਂ ਪਿੰਡਾਂ ਦੇ ਵਿੱਚ ਮੁੜ ਕੇ ਜ਼ਿੰਦਗੀ ਧੜਕਣ ਵਾਲਾ ਰਾਹ ਹੋ ਜਾਊਗਾ।
ਹੂੰ।
ਸਾਨੂੰ ਮੁੜ ਕੇ ਟੋਬੇ ਤਲਾਬ ਵੱਲ ਨੂੰ ਮੁੜਨਾ ਪੈਣਾ। ਖਰੇ ਹੈ ਤਲਾਬ, ਉਹ ਕਿਤਾਬ ਪੜ੍ਹ ਕੇ ਦੇਖ ਲਵੇ, ਬੰਦਿਆਂ ਨੂੰ ਚਾਨਣ ਹੋ ਜਾਊ।